ਡਰੱਗ ਤਸਕਰੀ ਮਾਮਲੇ 'ਚ bikram majithia ਅੱਜ ਫਿਰ ਤੋਂ ਪਟਿਆਲਾ 'ਚ SIT ਸਾਹਮਣੇ ਪੇਸ਼ ਨਹੀਂ ਹੋਣਗੇ। ਮਜੀਠੀਆ ਨੇ ਅੱਜ ਫਿਰ ਚਿੱਠੀ ਭੇਜ ਕੇ ਪੇਸ਼ ਨਾ ਹੋਣ ਦਾ ਨਵਾਂ ਰੀਜ਼ਨ ਦੱਸਿਆ ਹੈ। ਮਜੀਠੀਆ ਨੇ ਚਿੱਠੀ 'ਚ ਲਿਖਿਆ ਹੈ ਕਿ ਅੱਜ ਉਹਨਾਂ ਦੀ ਚੰਡੀਗੜ੍ਹ ਅਦਾਲਤ 'ਚ ਕਿਸੇ ਕੇਸ 'ਚ ਪੇਸ਼ੀ ਹੈ, ਜਿਸ ਕਾਰਨ ਉਹ SIT ਅੱਗੇ ਪੇਸ਼ ਨਹੀਂ ਹੋ ਪਾਣਗੇ ਤੇ ਇਹ ਤੀਸਰੀ ਵਾਰ ਹੋ ਗਿਆ ਜਦਕਿ bikram majithia SIT ਸਾਹਮਣੇ ਨਹੀਂ ਪੇਸ਼ ਹੋਏ। ਮਜੀਠੀਆ ਨੂੰ SIT ਵੱਲੋਂ ਪਟਿਆਲਾ 'ਚ ਤਲਬ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਮਜੀਠੀਆ ਨੇ ਵਾਰ-ਵਾਰ ਸੰਮਣ ਭੇਜਣ ਤੇ ਅਦਾਲਤ ਦਾ ਰੁਖ ਕੀਤਾ ਸੀ, ਜਿੱਥੇ ਅਦਾਲਤ 'ਚ ਅਰਜ਼ੀ ਲਗਾਈ ਗਈ ਸੀ ਕਿ ਉਹਨਾਂ ਨੂੰ ਵਾਰ-ਵਾਰ ਸੰਮਣ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅਦਾਲਤ ਵੱਲੋਂ ਮਜੀਠੀਆ ਨੂੰ ਰਾਹਤ ਦੇ ਤੌਰ ਤੇ ਅੱਠ ਜੁਲਾਈ ਤੱਕ SIT ਨੂੰ ਰੋਕ ਦਿੱਤਾ ਸੀ ਤੇ ਹੁਣ ਦੁਬਾਰਾ SIT ਨੇ ਸੰਮਣ ਜਾਰੀ ਕੀਤੇ ਨੇ। ਤੇ bikram majithia ਖਿਲਾਫ ਇਹ ਮਾਮਲਾ ਕਾਂਗਰਸ ਸਰਕਾਰ ਦੌਰਾਨ ਹੋਇਆ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ, ਜਿਸ 'ਚ ਮਜੀਠੀਆ ਨੂੰ ਪੰਜ ਮਹੀਨੇ ਜੇਲ੍ਹ ਵਿੱਚ ਵੀ ਰਹਿਣਾ ਪਿਆ ਸੀ ਤੇ ਹੁਣ ਭਗਵੰਤ ਮਾਨ ਸਰਕਾਰ ਫਿਰ ਇਸ ਕੇਸ ਦੀ ਮਜੀਠੀਆ ਤੋਂ ਪੁੱਛਗਿੱਛ ਕਰ ਰਹੀ ਹੈ। ਹਾਲਾਂਕਿ ਮਜੀਠੀਆ ਨੇ ਦੋਸ਼ ਲਾਇਆ ਹੈ ਕਿ ਜਿਸ ਕੇਸ 'ਚ ਉਹ ਜੇਲ੍ਹ ਵਿੱਚ ਸਨ, ਉਸ 'ਚ ਹਾਲੇ ਤੱਕ ਚਾਰਜਸ਼ੀਟ ਵੀ ਦਾਖਲ ਨਹੀਂ ਕੀਤੀ ਗਈ ਹੈ ਤੇ ਨਾਲ ਹੀ ਇਸ ਮਾਮਲੇ ਵਿੱਚ ਉਹਨਾਂ ਕੋਲੋਂ ਕੁਝ ਬਰਾਮਦ ਨਹੀਂ ਹੋਇਆ। Bureau report, Tehlka Punjabi T V. Drug ਤਸਕਰੀ ਮਾਮਲੇ 'ਚ bikram majithia ਅੱਜ ਫਿਰ ਤੋਂ ਪਟਿਆਲਾ 'ਚ SIT ਸਾਹਮਣੇ ਪੇਸ਼ ਨਹੀਂ ਹੋਣਗੇ। ਮਜੀਠੀਆ ਨੇ ਅੱਜ ਫਿਰ ਚਿੱਠੀ ਭੇਜ ਕੇ ਪੇਸ਼ ਨਾ ਹੋਣ ਦਾ ਨਵਾਂ ਰੀਜ਼ਨ ਦੱਸਿਆ ਹੈ। ਮਜੀਠੀਆ ਨੇ ਚਿੱਠੀ 'ਚ ਲਿਖਿਆ ਹੈ ਕਿ ਅੱਜ ਉਹਨਾਂ ਦੀ ਚੰਡੀਗੜ੍ਹ ਅਦਾਲਤ 'ਚ ਕਿਸੇ ਕੇਸ 'ਚ ਪੇਸ਼ੀ ਹੈ, ਜਿਸ ਕਾਰਨ ਉਹ SIT ਅੱਗੇ ਪੇਸ਼ ਨਹੀਂ ਹੋ ਪਾਣਗੇ ਤੇ ਇਹ ਤੀਸਰੀ ਵਾਰ ਹੋ ਗਿਆ ਜਦਕਿ bikram majithia SIT ਸਾਹਮਣੇ ਨਹੀਂ ਪੇਸ਼ ਹੋਏ। ਮਜੀਠੀਆ ਨੂੰ SIT ਵੱਲੋਂ ਪਟਿਆਲਾ 'ਚ ਤਲਬ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਮਜੀਠੀਆ ਨੇ ਵਾਰ-ਵਾਰ ਸੰਮਣ ਭੇਜਣ ਤੇ ਅਦਾਲਤ ਦਾ ਰੁਖ ਕੀਤਾ ਸੀ, ਜਿੱਥੇ ਅਦਾਲਤ 'ਚ ਅਰਜ਼ੀ ਲਗਾਈ ਗਈ ਸੀ ਕਿ ਉਹਨਾਂ ਨੂੰ ਵਾਰ-ਵਾਰ ਸੰਮਣ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅਦਾਲਤ ਵੱਲੋਂ ਮਜੀਠੀਆ ਨੂੰ ਰਾਹਤ ਦੇ ਤੌਰ ਤੇ ਅੱਠ ਜੁਲਾਈ ਤੱਕ SIT ਨੂੰ ਰੋਕ ਦਿੱਤਾ ਸੀ ਤੇ ਹੁਣ ਦੁਬਾਰਾ SIT ਨੇ ਸੰਮਣ ਜਾਰੀ ਕੀਤੇ ਨੇ। ਤੇ bikram majithia ਖਿਲਾਫ ਇਹ ਮਾਮਲਾ ਕਾਂਗਰਸ ਸਰਕਾਰ ਦੌਰਾਨ ਹੋਇਆ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ, ਜਿਸ 'ਚ ਮਜੀਠੀਆ ਨੂੰ ਪੰਜ ਮਹੀਨੇ ਜੇਲ੍ਹ ਵਿੱਚ ਵੀ ਰਹਿਣਾ ਪਿਆ ਸੀ ਤੇ ਹੁਣ ਭਗਵੰਤ ਮਾਨ ਸਰਕਾਰ ਫਿਰ ਇਸ ਕੇਸ ਦੀ ਮਜੀਠੀਆ ਤੋਂ ਪੁੱਛਗਿੱਛ ਕਰ ਰਹੀ ਹੈ। ਹਾਲਾਂਕਿ ਮਜੀਠੀਆ ਨੇ ਦੋਸ਼ ਲਾਇਆ ਹੈ ਕਿ ਜਿਸ ਕੇਸ 'ਚ ਉਹ ਜੇਲ੍ਹ ਵਿੱਚ ਸਨ, ਉਸ 'ਚ ਹਾਲੇ ਤੱਕ ਚਾਰਜਸ਼ੀਟ ਵੀ ਦਾਖਲ ਨਹੀਂ ਕੀਤੀ ਗਈ ਹੈ ਤੇ ਨਾਲ ਹੀ ਇਸ ਮਾਮਲੇ ਵਿੱਚ ਉਹਨਾਂ ਕੋਲੋਂ ਕੁਝ ਬਰਾਮਦ ਨਹੀਂ ਹੋਇਆ। Bureau report, Tehlka Punjabi T V. Drug ਤਸਕਰੀ ਮਾਮਲੇ 'ਚ bikram majithia ਅੱਜ ਫਿਰ ਤੋਂ ਪਟਿਆਲਾ 'ਚ SIT ਸਾਹਮਣੇ ਪੇਸ਼ ਨਹੀਂ ਹੋਣਗੇ। ਮਜੀਠੀਆ ਨੇ ਅੱਜ ਫਿਰ ਚਿੱਠੀ ਭੇਜ ਕੇ ਪੇਸ਼ ਨਾ ਹੋਣ ਦਾ ਨਵਾਂ ਰੀਜ਼ਨ ਦੱਸਿਆ ਹੈ। ਮਜੀਠੀਆ ਨੇ ਚਿੱਠੀ 'ਚ ਲਿਖਿਆ ਹੈ ਕਿ ਅੱਜ ਉਹਨਾਂ ਦੀ ਚੰਡੀਗੜ੍ਹ ਅਦਾਲਤ 'ਚ ਕਿਸੇ ਕੇਸ 'ਚ ਪੇਸ਼ੀ ਹੈ, ਜਿਸ ਕਾਰਨ ਉਹ SIT ਅੱਗੇ ਪੇਸ਼ ਨਹੀਂ ਹੋ ਪਾਣਗੇ ਤੇ ਇਹ ਤੀਸਰੀ ਵਾਰ ਹੋ ਗਿਆ ਜਦਕਿ bikram majithia SIT ਸਾਹਮਣੇ ਨਹੀਂ ਪੇਸ਼ ਹੋਏ। ਮਜੀਠੀਆ ਨੂੰ SIT ਵੱਲੋਂ ਪਟਿਆਲਾ 'ਚ ਤਲਬ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਮਜੀਠੀਆ ਨੇ ਵਾਰ-ਵਾਰ ਸੰਮਣ ਭੇਜਣ ਤੇ ਅਦਾਲਤ ਦਾ ਰੁਖ ਕੀਤਾ ਸੀ, ਜਿੱਥੇ ਅਦਾਲਤ 'ਚ ਅਰਜ਼ੀ ਲਗਾਈ ਗਈ ਸੀ ਕਿ ਉਹਨਾਂ ਨੂੰ ਵਾਰ-ਵਾਰ ਸੰਮਣ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅਦਾਲਤ ਵੱਲੋਂ ਮਜੀਠੀਆ ਨੂੰ ਰਾਹਤ ਦੇ ਤੌਰ ਤੇ ਅੱਠ ਜੁਲਾਈ ਤੱਕ SIT ਨੂੰ ਰੋਕ ਦਿੱਤਾ ਸੀ ਤੇ ਹੁਣ ਦੁਬਾਰਾ SIT ਨੇ ਸੰਮਣ ਜਾਰੀ ਕੀਤੇ ਨੇ। ਤੇ bikram majithia ਖਿਲਾਫ ਇਹ ਮਾਮਲਾ ਕਾਂਗਰਸ ਸਰਕਾਰ ਦੌਰਾਨ ਹੋਇਆ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ, ਜਿਸ 'ਚ ਮਜੀਠੀਆ ਨੂੰ ਪੰਜ ਮਹੀਨੇ ਜੇਲ੍ਹ ਵਿੱਚ ਵੀ ਰਹਿਣਾ ਪਿਆ ਸੀ ਤੇ ਹੁਣ ਭਗਵੰਤ ਮਾਨ ਸਰਕਾਰ ਫਿਰ ਇਸ ਕੇਸ ਦੀ ਮਜੀਠੀਆ ਤੋਂ ਪੁੱਛਗਿੱਛ ਕਰ ਰਹੀ ਹੈ। ਹਾਲਾਂਕਿ ਮਜੀਠੀਆ ਨੇ ਦੋਸ਼ ਲਾਇਆ ਹੈ ਕਿ ਜਿਸ ਕੇਸ 'ਚ ਉਹ ਜੇਲ੍ਹ ਵਿੱਚ ਸਨ, ਉਸ 'ਚ ਹਾਲੇ ਤੱਕ ਚਾਰਜਸ਼ੀਟ ਵੀ ਦਾਖਲ ਨਹੀਂ ਕੀਤੀ ਗਈ ਹੈ ਤੇ ਨਾਲ ਹੀ ਇਸ ਮਾਮਲੇ ਵਿੱਚ ਉਹਨਾਂ ਕੋਲੋਂ ਕੁਝ ਬਰਾਮਦ ਨਹੀਂ ਹੋਇਆ। Bureau report, Tehlka Punjabi T V.